ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਕਿਵੇਂ ਆ ਤੁਸੀਂ ਸਾਰੇ ਜਾਣੇ? ਆਪਾਂ ਠੀਕ ਹੈ ਜੀ ਸਾਰੇ ਜਾਣੇ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਦੀ ਪੇਠੇ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਚਟਪਟੀ ਬਣੀ ਸੀ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜਿਹੜਾ ਕਦੇ ਵੀ ਪੇਠੇ ਦੀ ਸਬਜ਼ੀ ਪਸੰਦ ਨਹੀਂ ਨਾ ਕਰਦਾ, ਉਹ ਵੀ ਇਹ ਖਾ ਲੂਗਾ। ਉਹਦੇ ਲਈ ਆਪਾਂ ਅੱਧਾ ਕਿਲੋ petha ਹੈ ਜੀ, ਇਹਨੂੰ ਆਪਾਂ ਨੂੰ ਧੋ ਸਵਾਰ ਕੇ ਨਾ ਛਿੱਲ ਕੇ ਤੇ ਅੱਡੀਆਂ ਅੱਡੀਆਂ ਫਾੜੀਆਂ ਕਰ ਲਈਆਂ ਇਹਦੀਆਂ। ਤੇ ਆਪਾਂ ਤੜਕਾ ਕੱਟਿਆ ਏ। ਇਹ ਹਰੀਆਂ ਮਿਰਚਾਂ 5 ਕੱਟੀਆਂ ਜੀ ਆਪਾਂ, ਬਾਹਲੀਆਂ ਕੌੜੀਆਂ ਨਹੀਂ, ਲੰਬੀਆਂ ਹੀ ਕੱਟਿਆ ਇਹਨਾਂ ਨੂੰ। ਲਸਣ ਤੇ ਅਦਰਕ ਹੈ ਤੇ ਗੰਢੇ ਆਪਾਂ ਵਾਹਵਾ ਸਾਰੇ ਪਾਉਣੇ ਆਗੇ। ਇਹ ਵੱਡੇ ਵੱਡੇ 5 ਗੰਢੇ ਕੱਟੇ ਸੀਗੇ ਮੈਂ। ਤੇ ਤੇਲ ਆਪਣਾ ਗਰਮ ਹੋ ਗਿਆ ਹੈ ਜੀ। ਤੇ ਹੁਣ ਆਪਾਂ ਰੋਜ਼ ਦੀ ਤਰ੍ਹਾਂ ਵਿੱਚ ਮਸਾਲਾ ਤੇ ਅਜਵਾਇਣ ਪਾ ਕੇ ਇਹਨਾਂ ਨੂੰ ਪਹਿਲਾਂ ਚਟਕਾ ਲਾਂਗੇ, ਫਿਰ ਆਪਾਂ ਦੂਜਾ ਤੜਕਾ ਪਾਵਾਂਗੇ ਜੀ। ਤੇ ਆਪਾਂ ਨੂੰ ਸਪੋਰਟ ਕਰਨ ਲਈ ਸਾਰਿਆਂ ਦਾ ਧੰਨਵਾਦ ਜੀ। ਜਿਹੜੀ ਆਪਣੀ ਵੀਡੀਓ ਦੇਖਦੇ ਆ ਉਹਨਾਂ ਦਾ ਵੀ ਧੰਨਵਾਦ ਹੈ, ਜਿਹੜੇ ਆਪਾਂ ਨੂੰ ਕਮੈਂਟ ਕਰਕੇ ਆਪਣਾ ਹੌਸਲਾ ਵਧਾਉਂਦੇ ਆ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਹੈ। ਪਹਿਲਾਂ ਆਪਾਂ ਇਹ ਤਿੰਨੇ ਚੀਜ਼ਾਂ ਨੂੰ ਪਕਾਵਾਂਗੇ, ਇਹ ਤੋਂ ਬਾਅਦ ਆਪਾਂ ਗੰਢੇ ਪਾਉਣੇ ਆ, ਨਹੀਂ ਤਾਂ ਇਹਨਾਂ ਨੇ ਪੂਰਾ ਪੱਕਣਾ ਨਹੀਂ। ਬਸ ਆਪਾਂ 2 ਕੁ ਮਿੰਟ ਇਹਨਾਂ ਨੂੰ ਪਕਾਇਆ ਸਲੋ ਅੱਗ 'ਤੇ। ਤੇ ਹੁਣ ਆਪਾਂ ਗੰਢੇ ਪਾ ਦਿਆਂਗੇ ਜੀ। ਤੇ ਗੰਢਿਆਂ ਦੀ ਸ਼ੇਪ ਤੁਸੀਂ ਐਵੇਂ ਦੀ ਕੱਟਣੀ ਆ, ਬਾਹਲੇ ਬਰੀਕ ਨਹੀਂ ਕੱਟਣੇ। ਬਸ ਇੱਕ ਵਾਰੀ ਹਿਲਾ ਦਿਓ ਤੁਸੀਂ, ਇਹਨਾਂ ਨੇ ਆਪੇ ਹੀ ਅਲੱਗ-ਅਲੱਗ ਹੋ ਜਾਣਾ ਹੈ। ਲਓ ਜੀ, ਆਪਣੇ ਗੰਢੇ ਹੋ ਗਏ ਹੁਣ ਪੱਕ ਕੇ ਤਿਆਰ। ਤੇ ਇਹਨਾਂ ਦੇ ਵਿੱਚ ਜਿੰਨਾ ਵੀ ਪਾਣੀ ਸੀਗਾ ਉਹ ਸਾਰਾ ਸੜ ਗਿਆ। ਤੇ ਆਪਾਂ ਬਿਰਲ ਰੱਖ ਕੇ ਪਕਾਇਆ ਇਹਨੂੰ। ਤੇ ਆਪਾਂ ਨੋਰਮਲ ਮਸਾਲੇ ਪਾਉਣੇ ਆ। ਮਿਰਚਾਂ ਹੈ ਜੀ, ਨਮਕ ਹੈ ਤੇ ਮਸਾਲਾ ਹੈ ਗਰਮ ਤੇ ਧਨੀਆ ਪਾਊਡਰ ਤੇ ਹਲਦੀ ਹੈ। ਤੇ ਥੋੜ੍ਹਾ ਜਿਹਾ ਆਪਾਂ ਨੂਣ ਲਿਆ ਏ, ਕਾਲਾ ਨੂਣ ਲਿਆ ਜੀ ਆਪਾਂ। ਤੇ 3 ਆਪਾਂ ਕਾਲੀਆਂ ਮਿਰਚਾਂ ਕੱਟ ਕੇ ਪਾਵਾਂ, ਕੁੱਟ ਕੇ ਪਾਈਆਂ ਜੀ। ਇਹਦੇ ਨਾਲ ਚਟਪਟੀ ਬਣੂਗੀ ਕਾਲੇ ਨੂਣ ਨਾਲ ਤੇ ਮਿਰਚਾਂ ਨਾਲ। ਤੇ ਹੁਣ ਆਪਾਂ ਉਹ ਮਸਾਲੇ ਪਾ ਦਿਆਂਗੇ ਵਿੱਚ ਤੇ 2 ਕੁ ਮਿੰਟ ਪਕਾਵਾਂਗੇ ਮਸਾਲਿਆਂ ਨੂੰ। ਇਹ ਤੋਂ ਬਾਅਦ ਆਪਾਂ ਵਿੱਚ petha ਪਾ ਦਿਆਂਗੇ ਜੀ। ਬਹੁਤ ਹੀ ਜ਼ਿਆਦਾ ਚਟਪਟੀ ਸਬਜ਼ੀ ਬਣੀ ਸੀ, ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਨੀ ਹੈ ਸਾਰਿਆਂ ਨੇ। ਤੇ ਹੁਣ ਆਪਾਂ petha ਪਾ ਦਿਆਂਗੇ ਜੀ। ਤੇ ਫਿਰ ਇਹਨਾਂ ਨੂੰ ਕਰ ਦਿਆਂਗੇ ਮਿਕਸ ਪਾ ਕੇ petha. ਤੇ ਤੁਸੀਂ ਹੁਣ ਇਹਨੂੰ ਢੱਕ ਕੇ ਪਕਾ ਲਿਓ, ਕਿਉਂਕਿ ਜਿਹੜੇ ਗੰਢਿਆਂ ਦਾ ਪਾਣੀ ਸੀ ਉਹ ਸਾਰਾ ਮੱਚਿਆ ਵਾ ਤੇ ਜਿੰਨਾ ਕੁ petha ਪਾਣੀ ਛੱਡੂਗਾ ਉਨੇ ਨਾਲ ਹੀ ਇਹਨੇ ਤਿਆਰ ਹੋ ਜਾਣਾ ਹੈ। ਤੇ ਪਰ ਅੱਗ ਤੁਸੀਂ ਬਿਲਕੁਲ ਹੀ ਥੋੜ੍ਹੀ ਰੱਖਣੀ ਹੈ। ਤੇ ਢੱਕ ਕੇ ਪਕਾਵਾਂਗੇ ਆਪਾਂ।
ਤੇ ਮਿਲਦੇ ਹਾਂ ਜੀ ਫਿਰ ਆਪਾਂ ਨੂੰ 7 ਕੁ ਮਿੰਟਾਂ ਬਾਅਦ। ਤੇ ਆਪਣੀ ਸਬਜ਼ੀ ਨੇ ਜਿਹੜਾ ਤੇਲ ਸੀਗਾ ਉਹ ਛੱਡਤਾ। ਇੱਥੋਂ ਪਤਾ ਲੱਗਦਾ ਕਿ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਗਈ, ਆਪਣਾ petha ਬਿਲਕੁਲ ਸੌਫਟ ਸੌਫਟ ਹੋ ਗਿਆ। ਤੇ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨੀ ਹੈ ਸਬਜ਼ੀ। ਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਜੀ। ਜਿਹੜੇ ਇਹਨੇ ਕਦੇ ਵੀ ਨਹੀਂ ਖਾਧੀ, ਉਹ ਵੀ ਇਹ ਪੱਕਾ ਸਬਜ਼ੀ ਖਾਊਗਾ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਨੀ ਆ। ਤੇ ਵੇਟ ਕਰਿਓ ਜੀ, ਆਪਾਂ ਦੂਜੀ ਨਵੀਂ recipe ਨਾਲ ਤੁਹਾਨੂੰ ਮਿਲਦੇ ਹਾਂ। ਤਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।